ਅੱਜ ਆਪਾਂ ਇੱਥੇ ਆਏ ਨੇ ਔਰ ਮੈਨੂੰ ਬਹੁਤ ਇੱਕ ਇੱਕ ਖੁਸ਼ੀ ਹੋ ਰਹੀ ਹੈ ਤੋਂ ਇੱਕ ਆਪਣੀ ਟੀਮ ਤੇ ਵੀ ਮੈਨੂੰ ਬਹੁਤ ਇੱਕ ਮਾਨ ਮਹਿਸੂਸ ਹੋ ਰਿਹਾ ਹੈ ਕਿ ਪਿਛਲੇ ਦਿਨਾਂ ਚ ਇੱਕ ਮਲਟੀਪਲ ਕਰੋੜ ਦਾ ਜਿਹੜਾ ਘੋਟਾਲਾ ਹੋਇਆ ਸੀ SBI ਬੈਂਕ ਸਾਦਿਕ ਬ੍ਰਾਂਚ ਵਿਖੇ ਉਹ ਚ ਪਿਛਲੇ ਇੱਕ ਹਫਤੇ ਚ ਸਾਡੀ ਟੀਮਾਂ ਨੇ ਬਹੁਤ ਤੰਦੇ ਹੀ ਨਾਲ ਕੰਮ ਕੀਤਾ ਔਰ ਇਹ ਪੂਰੀ ਜਿਹੜੀ ਕਾਰਵਾਈ ਹੈ ਇਹ ਐਸਪੀਡੀ ਸੰਦੀਪ ਵਡੇਰਾ ਦੀ ਸੁਪਰਵਿਜ਼ਨ ਹੇਠ डीएसपी एस फरीदकोट त्रिलोचन जी और एसएचओ एच सादिक दीप पट्टी इन्होंने बहुत एक फाइनेंशियल इन्वेस्टिगेशन करते हुए और एक के बाद एक वो जड़ी परत है उन्होंने दे हुए जोड़ा मुख्य दोषी है इस बैंक क्लर्क अमित ढींगरा उन्होंने कल राती अरेस्ट किता है और ये जड़ा मुख्य दोषी है इनू वृंदावन

ਲੇਡੀਜ਼ ਜਿਹੜੇ ਵਰਕਿੰਗ ਪ੍ਰੋਫੈਸ਼ਨਲਸ ਨੇ ਉਹਨਾਂ ਦੀ ਜਿਹੜੀ ਮਿਹਨਤ ਦੀ ਕਮਾਈ ਬੈਂਕ ਖਾਤਿਆਂ 'ਚ ਜਮ੍ਹਾਂ ਸਗੀ ਉਹਨੂੰ ਸਿਸਟਮੈਟਿਕ ਤਰੀਕੇ ਨਾਲ ਪਿਛਲੇ ਬਹੁਤ ਸਾਲਾਂ ਤੋਂ ਇਹਨੇ ਉਹਦਾ ਗਵਨ ਕੀਤਾ ਹੈ ਐਜ਼ ਆਫ ਨਾਓ ਔਨ ਰਿਕਾਰਡ ਸਾਡੇ ਕੋਲ 186 ਦਰਖਾਸਤਾਂ ਫਰੀਦਕੋਟ ਪੁਲਿਸ ਨੂੰ ਮੌਸੂਲ ਹੋਈ ਜੇਚ ਕਰੀਬਨ 14 ਕਰੋੜ ਰੁਪਏ ਦੀ ਜਿਹੜੀ ਇਲੇਜਿਟ ਠੱਗੀ ਦਾ ਜ਼ਿਕਰ ਕੀਤਾ ਗਿਆ ਹੈ ਕੰਜ਼ਰਵੇਟਿਵ ਐਸਟੀਮੇਟਸ ਇਹ ਕਹਿੰਦੇ ਨੇ ਆਲਦੋ ਅਨਕੰਜ਼ਰਵੇਟਿਵ ਐਸਟੀਮੇਟਸ ਜੇਚ ਜਿਹੜੇ ਲੋਕਾਂ ਦੀ ਸ਼ਿਕਾਇਤਾਂ ਹੈਗੀਆਂ ਉਹਦੇ ਹਿਸਾਬ ਨਾਲ ਤੇ ਇਹ ਠੱਗੀ ਇਸ ਤੋਂ 10 ਗੁਣਾ ਜ਼ਿਆਦਾ ਕਿਹਾ ਜਾ ਰਿਹਾ ਹੈ ਤਾਂ ਇਚ ਅਸੀਂ ਜਦੋਂ ਇਨਵੈਸਟੀਗੇਸ਼ਨ ਸਟਾਰਟ ਕੀਤੀ ਤਾਂ ਅਸੀਂ ਐਫ ਆਈ ਆਰ 21 ਤਾਰੀਖ ਨੂੰ ਇਮੀਡੀਏਟਲੀ ਰਜਿਸਟਰ ਕੀਤੀ ਬਿਨਾਂ ਦੇਰੀ ਦੇ ਔਰ ਐਫ ਆਈ ਆਰ ਨੰਬਰ 100 ਡੇਟਿਡ 21/7/25 ਅੰਡਰ ਸੈਕਸ਼ਨ 318 ਸਬਸੈਕਸ਼ਨ 4 316 ਸਬਸੈਕਸ਼ਨ 2 344 ਬੀ ਐਨ ਐਸ ਰਜਿਸਟਰ ਕੀਤੀ ਗਈ ਸਾਧਿਕ ਵਿਕੇ ਔਰ ਸੇਮ ਡੇ ਫਰੀਦਕੋਟ ਪੁਲਿਸ ਨੇ ਅਮਿਤ ਢਿੰਗਰਾ ਦਾ ਐਲਓਸੀ ਜਾਰੀ ਕਰਾਇਆ ਉਸ ਤੋਂ ਬਾਅਦ ਅਸੀਂ ਬੈਂਕ ਅਫੀਸ਼ੀਅਲਸ ਦੀ ਕੋਆਪਰੇਸ਼ਨ ਨਾਲ ਇਹ ਸਾਰੀ ਇਨਫੋਰਮੇਸ਼ਨ ਕਲੈਕਟ ਕੀਤੀ ਇਹਦੇ ਸਾਰੇ ਵੇਅਰਬਾਊਟਸ ਕਲੈਕਟ ਕੀਤੇ ਤਾਂ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਦੇ ਹੋਏ ਸਾਨੂੰ ਪਤਾ ਚੱਲਿਆ ਕਿ ਇਹਦੀ ਵਾਈਫ ਰੁਪਿੰਦਰ ਕੌਰ ਦੇ ਬੈਂਕ ਅਕਾਊਂਟਸ 'ਚ ਪਿਛਲੇ 1 ਗੇੜ ਸਾਲ ਦੀ ਟ੍ਰਾਂਜੈਕਸ਼ਨਸ 8 ਕਰੋੜ ਰੁਪਏ ਦੀ ਸੀ ਤਾਂ ਉਸ ਬੇਸਿਸ ਤੇ ਅਸੀਂ ਉਹਨੂੰ ਕੋਕਿਊਸਡ ਰੱਖਿਆ ਤੇ ਉਹਨੂੰ ਅਰੈਸਟ ਕੀਤਾ 24 ਜੁਲਾਈ ਨੂੰ ਉਸ ਤੋਂ ਬਾਅਦ ਉਹਦੀ ਜਿਹੜੀ ਗਹਿਨ ਪੁੱਛਗਿਛ ਹੋਈ ਔਰ ਫਰਦਰ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਹੋਈ ਖਾਤਿਆਂ ਦੀ ਪੜਤਾਲ ਹੋਈ ਇਹਦੀ ਜਿਹੜੀ ਲੋਕੇਸ਼ਨਸ ਚੈੱਕ ਕੀਤੀ ਗਈ ਇਹ ਬੜਾ ਛਾਤਰ ਬੰਦਾ ਸੀ ਇਹਨੇ ਬਹੁਤ ਜੇ ਮੋਬਾਈਲਸ ਰੱਖੇ ਹੋਏ ਸੀ ਤਾਂ ਇਹਨੇ ਆਪਣਾ ਇੱਕ ਸਾਡੇ ਧਿਆਨ ਚ ਆਇਆ ਕਿ ਇੱਕ ਠਿਕਾਣਾ ਵੀ ਇੱਥੇ ਫਰੀਦਕੋਟ ਵਿਖੇ ਬਣਾਇਆ ਹੋਇਆ ਸੀ ਜਿੱਥੇ ਇਹ ਰਹਿੰਦਾ ਸੀ ਬੈਂਕ ਬੈਂਕ ਜੀ ਕਿ ਮੈਂ ਬੈਂਕ ਜਾ ਰਹਾ ਇੱਕ ਆਪਣੀ ਫੈਮਿਲੀ ਨੂੰ ਕਹਿੰਦਾ ਸੀ ਤੇ ਉੱਥੇ ਜਾ ਕੇ ਇਹ ਸਾਰਾ ਜੋ ਇਹਨੇ ਸਿਸਟਮੈਟਿਕ ਗਵਨ ਕੀਤਾ ਹੈ ਉੱਥੇ ਕਰਦਾ ਸੀ ਇਹਦੇ ਉੱਥੇ ਫਿਰ ਅਸੀਂ ਉਹ ਜਿਹੜਾ ਠਿਕਾਣਾ ਹੈ ਉਹ ਅਸੀਂ ਬੱਸ ਕੀਤਾ ਉੱਥੋਂ ਜਿਹੜੀ ਮੋਬਾਈਲ ਡਿਵਾਈਸੇਸ ਜਾਂ ਇਲੈਕਟ੍ਰੋਨਿਕ ਡਿਵਾਈਸੇਸ ਸਾਨੂੰ ਸੀਜ਼ ਹੋਈ ਉਹਨਾਂ ਦੀ ਇੱਕ ਪ੍ਰੋਪਰ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਬਹੁਤ ਹੀ ਤਕਨੀਕੀ ਇਨਵੈਸਟੀਗੇਸ਼ਨਸ ਕਰਦੇ ਹੋਏ ਸਾਨੂੰ ਇਹਦੇ ਵੇਅਰ ਅਬਾਊਟਸ ਬਾਰੇ ਪਤਾ ਚੱਲਿਆ ਕਿ ਇਹ ਵrindavan ਹੈ ਜਿੱਥੇ ਇਹ 3 ਦਿਨ ਪਹਿਲਾਂ ਹੀ ਪਹੁੰਚਿਆ ਤੇ ਸਾਡੇ ਐਸਐਚਓ ਸਾਹਿਬ ਨਵੀਂ ਪੱਟੀ ਨਦੀ ਟੀਮ ਨੇ ਓਵਰਨਾਈਟ ਟਰੈਵਲ ਕੀਤਾ ਕਿਉਂਕਿ ਸਾਡੇ ਕੋਲ ਇਹ ਵੀ ਇਨਪੁਟ ਸੀਗੀ ਕਿ ਸਵੇਰੇ 7 ਵਜੇ ਇਹਨੇ ਉੱਥੋਂ ਨਿਕਲ ਜਾਣਾ ਹੈ ਮੁੰਬਈ ਵਾਸਤੇ ਤਾਂ ਮੈਂ ਬਹੁਤ ਜ਼ਿਆਦਾ ਸ਼ਲਾਘਾ ਕਰਾਂਗੀ ਆਪਣੀ ਪੂਰੀ ਟੀਮ ਦੀ ਕਿ ਇਹਨਾਂ ਨੇ ਇਤਨੀ ਮਿਹਨਤ ਕੀਤੀ ਤੇ ਸਵੇਰੇ ਉੱਥੇ ਪਹੁੰਚੇ ਔਰ ਇਹਨੂੰ ਰਾਉਂਡ ਅਪ ਕੀਤਾ ਗਿਆ ਉੱਥੇ ਮथुरा ਵੀ ਇਹ ਬੰਦਾ ਇਹਨਾਂ ਸਾਥੇ ਰਹੇਗੀ ਜਦੋਂ ਸਾਡੀ ਪੁਲਿਸ ਟੀਮ ਪਹੁੰਚੀ ਤਾਂ ਇਹਨੇ ਇੱਕ ਇਮੋਸ਼ਨਲ ਬਲੈਕਮੇਲਿੰਗ और एक एक्सटोशन करने की कोशिश की तेने अपने आप नुकसान पहुँचाने की उत्ते कोशिश की जिथे ताकि ये फड़िया ना जाए तो साड़ी टीम ने बहुत पेशेंस और बहुत सहनशीलता और बहुत समझदारी दिखाते हुए अगले तीन चार घंटे अच्छे मथुरा पुलिस की हेल्प न इस बंदे को काम डाउन किया और इनू समझदारी से उतो प्रोपर प्रोसीजर राही अरेस्ट करके इतने फरीदकोट लेके आए ਤਾਂ ਇਹ ਜਿੰਨੀ ਵੀ ਇਨਫੋਰਮੇਸ਼ਨ ਹੈ ਇਹ આજ ਤੱਕ ਇਹ ਮੈਂ ਕੱਡੇ ਮਾਧਿਮ ਰਾਹੀਂ ਜਿੰਨੇ ਵੀ ਬੈਂਕ ਖਾਤਾਧਾਰਕ ਨੇ ਉਹਨਾਂ ਨਾਲ ਮੈਂ ਸ਼ੇਅਰ ਕਰ ਦਿੱਤੀ ਹੈ ਅੱਜ ਜਿ세 ਇਹਨੂੰ ਪੁਲਿਸ ਜਿਹੜੀ ਸਾਡੀ ਟੀਮ ਹੈ ਉਹ ਪੇਸ਼ ਕਰੇਗੀ ਕੋਰ ਮਨ ਜੋ ਅਦਾਲਤ ਵਿੱਚ ਹੈ ਔਰ ਉੱਥੇ ਇਹਦਾ ਲੰਬੇ ਸੇ ਲੰਮਾ ਰਿਮਾਂਡ ਲਿਆ ਜਾਏਗਾ ਤਾਂ ਕਿ ਜਿੰਨੇ ਵੀ ਬੈਂਕਧਾਰਕ ਨਾਲ ਇਹਨੇ ਠੱਗੀ ਕੀਤੀ ਹੈ ਕੱਲੇ-ਕੱਲੇ ਦੀ ਅਸੀਂ ਤੈਅ ਤੱਕ ਜਾਵਾਂਗੇ ਤੇ ਸਾਡੀ ਪੂਰੀ ਕੋਸ਼ਿਸ਼ ਰਹੂਗੀ ਬੈਂਕ ਅਥਾਰਟिटीज ਨਾਲ ਮਿਲ ਕੇ ਕਿ ਜਿਹੜਾ ਇਹਨੇ ਗबन ਕੀਤਾ ਹੈ ਮੈਕਸिमम ਬੰਦੇ ਨੂੰ ਅਸੀਂ ਉਹ ਵਾਪਸ ਉਹਨਾਂ ਦੀ ਮਿਹਨਤ ਦੀ ਕਮਾਈ ਅਸੀਂ ਵਾਪਸ ਦਿਲਵਾ ਪਾਈਏ। ਲੰਕ ਟੋਟਲ ਕਿੰਨੇ ਸ਼ਿਕਾਇਤਾਂ ਹਨ ਕਿੰਨੇ ਕਰੋੜ ਦਾ 186 ਜੀ ਸਾਡੇ ਕੋਲ ਔਨ ਰਿਕਾਰਡ ਸ਼ਿਕਾਇਤਾਂ આજ ਦੀ ਡੇਟ ਤੱਕ ਹਨ ਜੇਚ 14 ਕਰੋੜ ਰੁਪਏ ਦਾ ਟੋਟਲ ਅਮਾਉਂਟ ਬਣਦਾ ਹੈ ਤੁਹਾਡੇ ਮਾਧਿਅਮ ਰਾਹੀਂ ਮੈਂ ਇੱਕ ਹੋਰ ਸਾਰੇ ਬੈਂਕ ਖਾਤਾਧਾਰੀਆਂ ਨੂੰ ਮੈਂ ਸचेत ਕਰਨਾ ਚਾਹਵਾਂਗੀ कि ਜਦੋਂ ਵੀ ਅਸੀਂ ਕਿੱਥੇ ਵੀ ਜਾਂਦੇ ਆਂ ਔਰ ਆਪਣਾ ਕੁਝ ਬੈਂਕਿੰਗ ट्रांजैक्शंस ਅਗਰ ਅਸੀਂ ਕਰਾਉਂਦੇ ਆਂ ਤੇ ਉਹ ਚ ਸਾਡੇ ਕੋਲ ਬੈਂਕ ਦੇ ਜਿਹੜੇ ਪ੍ਰੋਟੋਕੋਲਸ ਨੇ ਉਹ ਜ਼ਰੂਰ ਫਾਲੋ ਕਰੇ ਜਿਵੇਂ ਸਾਡੇ ਕੋਲ ਇੱਕ ਬੈਂਕ ਪਾਸਬੁੱਕ ਹੁੰਦੀ ਹੈ ਤੇ ਅਸੀਂ ਬਹੁਤ ਬਾਾਰ ਇਹ ਸੋਚ ਕੇ ਕਿ ਜੀ ਸਾਨੂੰ ਅੱਧਾ ਘੰਟਾ ਐਕਸਟਰਾ ਲੱਗ ਜਾਊਗਾ ਅਸੀਂ ਉੱਥੇ ਆਪਣੀ ਬੈਂਕ ਪਾਸਬੁੱਕ ਕਿਸੇ ਹੋਰ ਨੂੰ ਹੈਂਡਓਵਰ ਕਰ ਦਿੰਦੇ ਆਂ ਇਸੀ ਮੋਡਸ ਆਪਰੰਦੀ ਦਾ ਇਸਤੇਮਾਲ ਕਰਦੇ ਹੋਏ ਔਰ ਇਸ ਬੰਦੇ ਨੇ ਆਪਣਾ ਸ਼ਾਤਰ ਦਿਮਾਗ ਇਸਤੇਮਾਲ ਕਰਦੇ ਹੋਏ 15 ਸਾਲ ਸੇ ਇਹ ਉਸੀ ਬੈਂਕ ਚ ਸੀ ਇਹਨੇ ਆਪਣੇ ਰਿਲੇਸ਼ਨਸ ਬਣਾਏ ਲੋਕਾਂ ਦਾ ਇਹਨੇ ਭਰੋਸਾ ਜਿੱਤਾ ਔਰ ਬੈਂਕ ਪਾਸਬੁੱਕ ਚ ਇਹ ਪੈਸੇ ਲੈ ਕੇ ਰੱਖ ਲੈਂਦਾ ਸੀ ਇਹ ਐਂਟਰੀ ਨਹੀਂ ਕਰਦਾ ਸੀ ਤੇ ਸਾਰਿਆਂ ਨੂੰ ਮੈਂ ਇਹੀ ਇੱਕ ਐਡਵਾਈਸ ਕਰਾਂਗੀ ਕਿ ਇਸ ਤਰ੍ਹਾਂ ਸੇ ਅਗਰ ਤੁਸੀਂ ਜਾ ਰਹੇ ਹੋ ਤਾਂ ਆਪਣੇ ਸਾਹਮਣੇ ਹੀ ਐਂਟਰੀ ਕਰਾਓ ਆਪਣੀ ਬੈਂਕ ਪਾਸਬੁੱਕ ਕਦੇ ਵੀ ਕਿਸੇ ਹੋਰ ਨੂੰ ਹੈਂਡ ਓਵਰ ਨਾ ਕਰੋ

ਤਾਂ ਕਿ ਇਸ ਤਰ੍ਹਾਂ ਦੀ ਜਿਹੜੀ ਠੱਗੀ ਹੈ ਉਹ ਨਾ ਅੱਗੇ ਹੋ ਪਾਏ ਤੇ ਭੁੱਲੇ ਵਾਲੇ ਜਿਹੜੇ ਸਾਡੇ ਕਿਸਾਨ ਭਰਾ ਨੇ ਜਾਂ ਜਿਹੜੀ ਸਾਡੀ ਵਰਕਿੰਗ professionals ਨੇ ਉਹਨਾਂ ਨਾਲ ਅੱਗੇ ਐਸੀ ਘਟਨਾ ਨਾ ਵਾਪਰੇ ਇਹ ਰਫ ਐਸਟੀਮੇਟਸ ਦੇ ਹਿਸਾਬ ਸੇ ਇਹ ਬਹੁਤ ਇੱਕ ਵੱਡਾ ਇੱਕ ਫਰਾਡ ਇਹ ਕਹਾ ਜਾ ਰਹਾ ਹੈ ਇਦਾਂ ਐਗਜ਼ੈਕਟ ਜਿਹੜਾ ਨੇਚਰ ਹੈ ਔਰ ਕਿਤਨਾ ਔਰ ਇਦਾਂ ਇਹਦਾ ਤਰੀਕਾ ਇਹ ਕੀ ਵਰਤਦਾ ਸੀ ਉਹ ਅਸੀਂ ਅਗਲੇ आने वाले समय पूरा गेसा देखिए ओना इनगे जो एफ करवाकल इन्गे वालो हले भी आसमी जा रही है ਕਿਉਂਕਿ ਵਿਦ ਐਵਰੀ ਫਾਸਟਿੰਗ ਡੇ ਸਾਡੇ ਕੋਲ ਨੰਬਰ ਆਫ ਅਪਲੀਕੇਸ਼ਨਸ ਵਧਤੀ ਜਾ ਰਹੀ ਸੀਗਾ ਤੇ ਸਾਡੇ ਮੰਚ ਤੇ ਇੱਕ ਮੇਨ ਮੋਟਿਵ ਫਰੀਦਕੋਟ ਪੁਲਿਸ ਦੇ ਮੰਚ ਇਹੀ ਸੀ ਕਿ ਇਹ ਲੋਕਾਂ ਦੀ ਮਿਹਨਤ ਦੀ ਕਮਾਈ ਹੈ ਜਿਹੜੀ ਜਿਹੜਾ ਇਹ ਬੰਦਾ ਲੈ ਕੇ ਭਜਿਆ ਸੀ ਤੇ ਉਸੇ ਮੋਟਿਵ ਨੂੰ ਧਿਆਨ ਚ ਰੱਖਦੇ ਹੋਏ ਅਸੀਂ ਬੰਦਾ ਹੋਰ ਹੋਰ ਗੱਲ ਕਰਦੇ ਹਾਂ 14 ਕਰੋੜ ਦੀ ਗੱਲ ਕਰਦੇ ਹਾਂ ਉਹ ਸ਼ਿਕਾਇਤਾਂ ਦੇ ਆਧਾਰ ਤੇ ਹੀ ਇਹ ਪ੍ਰੋਸੈਸ ਹੋ ਚੁੱਕੇ ਨੇ ਇਹ ਸ਼ਿਕਾਇਤਾਂ ਦੇ ਆਧਾਰ ਤੇ ਹੈ ਕਿ ਜਿਹੜੀ 186 ਦਰਖਾਸਤਾਂ ਇਸ ਬੰਦੇ ਦੇ ਅਗੇਂਸਟ ਆਈਆਂ

ਉਹ ਅਸੀਂ ਮੈਂ ਕਰਕੇ ਫੜ ਲਿਆ ਅਜੀਬ ਜੀ ਤੁਸੀਂ ਪੁੱਛ ਹਜੇ ਤੱਕ ਰਿਕਵਰ ਹੋਇਆ ਮੈਡਮ ਜਿਵੇਂ ਮੈਂ ਤੁਹਾਨੂੰ ਕਿਹਾ ਕਿ ਇਹਨੂੰ ਅਸੀਂ ਫੜ ਕੇ ਲੈ ਕੇ ਆਏ ਅੱਗੇ ਅਸੀਂ ਕਰਾਵਾਂਗੇ ਜੀ ਰਿਕਵਰੀ ਬਿਲਕੁਲ ਜੇ ਤਾਂ ਵੈਸੇ ਬੈਂਕ ਵਾਲੇ 3 ਸਾਲ ਬਾਅਦ ਟ੍ਰਾਂਸਫਰ ਕਰ ਦਿੰਦੇ ਜੇ 1500 ਤੋਂ ਬੈਠਾ ਸੀ ਬੈਂਕ ਦੇ ਘਾਰੀਆਂ ਦੀ ਵੀ ਕੋਈ ਜਾਂਚ ਕੀਤੀ ਜਾਓ ਇਹ ਸਵਾਲ ਜੀ ਤੁਸੀਂ ਬੈਂਕ ਆਫੀਸ਼ੀਅਲਸ ਨੂੰ ਪੁੱਛੋ ਆਈ ਊਡ ਰਾਦਰ ਨਾਟ ਕਮੈਂਟ ਆਫ ਦੈਟ ਪੁਲਿਸ ਸਰ ਇਸ ਮਾਮਲੇ ਦੇ ਕਰੂ ਕੁਛ ਨਹੀਂ ਨਹੀਂ ਥੈਟ ਇਜ਼ ਨਾਟ ਫਾਰ ਅਸ ਟੂ ਸੇ ਜੀ ਜਸਾਨੀ ਨੇ ਕਟੇ ਜੀ ਉਹ ਜਿਹੜੀ ट्रांजैक्शंस ਹੈंगी ਉਹ ਚ ਜਿਹੜਾ ਪ੍ਰੋਪਰ ਪ੍ਰੋਸੀਜਰ ਹੈ ਫ੍ਰੀਜ਼ਿੰਗ ਆਫ ਦਾ अमाउंट ਨੂੰ ਬੈਂਕ ਅਥਾਰਟिटीज ਕੇ ਸਾਥ ਮਿਲ ਕੇ ਇਨੀਸ਼ੀਏਟ ਕਰ ਦਿੱਤਾ ਗਿਆ ਬਾਕੀ ਦੇਖਿਓ ਪੁਲਿਸ ਦਾ ਕੰਮ ਕ੍ਰਿਮੀਨਲ ਨੂੰ ਫੜਨਾ ਹੈ ਸੋ ਪੁਲਿਸ ਨੇ ਆਪਣਾ ਕੰਮ ਕਰ ਲਿਆ ਹੈ ਅੱਗੇ ਇਹਦੇ ਨਾਲ-ਨਾਲ ਹੀ ਅੱਗੇ ਜਿਹੜਾ ਵੀ ਸਾਡੇ ਵੱਲੋਂ ਬਣ ਪਊਗਾ ਉਹ ਸਾਰੇ ਜਿਹੜੇ ਖਾਤਾਧਾਰਕਾਂ ਕੇ ਉਹਨਾਂ ਦੇ ਪੈਸੇ ਵਾਪਸ ਗੁਆਣ ਚ ਉਹ ਚ ਵੀ ਪੁਲਿਸ ਬੈਂਕ ਅਥਾਰਟिटीज ਨਾਲ ਮਿਲ ਕੇ ਅੱਗੇ ਕੰਮ ਕਰੇਗੀ